ਬਾਬਾ ਸੁਖਾਨੰਦ ਕੀ ਜੈ, ਬਾਬਾ ਮੱਠ ਜੀ ਤੁਹਾਡੀ ਸਦਾ ਹੀ ਜੈ। 10 ਅਗਸਤ ਦਿਨ ਐਤਵਾਰ ਸਵੇਰ ਬਾਬਾ ਮੱਠ ਜੀ ਦੇ ਲਾਈਵ ਦਰਸ਼ਨ। ਤੁਹਾਨੂੰ ਅਸੀਂ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ ਕਰਵਾ ਰਹੇ ਹਾਂ, ਨਿਹਾਲ ਹੋ ਜਾਓਗੇ। ਹਰ ਰੋਜ਼ ਵੱਡੀ ਗਿਣਤੀ ਵਿੱਚ ਸੰਗਤ ਬਾਬਾ ਮੱਠ ਜੀ ਦੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਸਵੇਰੇ ਸ਼ਰਧਾਲੂ 5 ਵਜੇ ਤੋਂ ਹੀ ਬਾਬਾ ਮੱਠ ਜੀ ਦੇ ਸਥਾਨ ਤੇ ਆਉਣੇ ਸ਼ੁਰੂ ਹੋ ਜਾਂਦੇ ਹਨ। ਵੱਡੀ ਗੱਲ ਹੋਰ ਹੈ, ਜਦ ਵੀ ਕੋਈ ਸ਼ਹਿਰ ਦਾ, ਨਗਰ ਦਾ ਵਿਅਕਤੀ ਬਾਹਰ ਕਿਸੇ ਯਾਤਰਾ ਜਾਂ ਕਿਤੇ ਘੁੰਮਣ ਫਿਰਨ ਜਾਂ ਰਿਸ਼ਤੇਦਾਰੀ 'ਚ ਜਾਂਦਾ ਹੈ, ਇਸ ਸਥਾਨ ਤੇ ਮੱਥਾ ਜ਼ਰੂਰ ਟੇਕ ਕੇ ਜਾਂਦਾ ਹੈ, ਤਾਂ ਜੋ ਉਸ ਦਾ ਕਾਰਜ ਅਤੇ ਉਸ ਦੀ ਯਾਤਰਾ ਸਫਲ ਰਹੇ।